ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਬਹੁਤ ਖਾਸ ਅਪਡੇਟ। ਵਿੱਤ ਵਿਭਾਗ, ਫਾਈਨੈਂਸ ਡਿਪਾਰਟਮੈਂਟ ਦੀ ਵੱਲੋਂ ਮੁਲਾਜ਼ਮਾਂ ਦੇ ਲਈ ਬਹੁਤ ਹੀ ਮਹੱਤਵਪੂਰਨ ਪੱਤਰ ਜਾਰੀ ਕਰ ਦਿੱਤਾ ਗਿਆ ਹੈ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ। ਮੁੱਖ ਸਕੱਤਰ ਦੇ ਵੱਲੋਂ ਠੀਕ ਚੌਵੀ ਅਪ੍ਰੈਲ ਨੂੰ ਸਿਵਲ ਸਕੱਤਰ ਦੇ ਜਿਹੜੇ ਚੰਡੀਗੜ੍ਹ ਵਿਖੇ ਜਿਹੜੀ ਕਾਰਵਾਈ ਰਿਪੋਰਟ ਜਿਹੜੀ ਹੈ ਉਹ ਮੰਗ ਲਈ ਗਈ ਹੈ ਅਤੇ ਮੌਕੇ ਤੇ ਡਿਪਾਰਟਮੈਂਟਸ ਦੀ ਕੋਲੋਂ, ਵਿਭਾਗਾਂ ਦੇ ਕੋਲੋਂ ਜਿਹੜੀ ਕਾਰਵਾਈ ਰਿਪੋਰਟ ਹੈ ਉਸ ਨੂੰ ਲੈ ਕੇ, ਤਜਵੀਜ਼ ਨੂੰ ਲੈ ਕੇ ਜਿਹੜੀ ਹੈ ਮੌਕੇ ਤੇ ਮੀਟਿੰਗ ਵੀ ਜਿਹੜੀ ਹੈ ਨਿਸ਼ਚਿਤ ਕਰ ਦਿੱਤੀ ਗਈ ਹੈ। ਸੋ ਦੋਸਤੋ, ਇਸ ਸੰਬੰਧੀ ਮਹੱਤਵਪੂਰਨ ਜਿਹੜਾ ਪੱਤਰ ਹੈ, ਇਸ ਸੰਬੰਧੀ ਪਹਿਲਾਂ ਵਿਭਾਗਾਂ ਨੂੰ ਆਦੇਸ਼ ਜਾਰੀ ਕੀਤੇ ਗਏ ਸਨ, ਪਰੰਤੂ ਅਜੇ ਤੱਕ ਕੋਈ ਵੀ ਰਿਪੋਰਟ ਜਿਹੜੀ ਹੈ ਉਹ ਜਿਹੜੀ ਪੇਸ਼ ਨਹੀਂ ਕੀਤੀ ਗਈ ਸੀਗੀ ਤੇ ਹੁਣ ਉਹ ਵਿਭਾਗਾਂ ਦੇ ਵਿਰੁੱਧ ਜਿਹੜੀ ਹੈ ਨਹੀਂ ਦਿੱਤੀ ਗਈ ਸੀ। ਇਸ ਨੂੰ ਲੈ ਕੇ ਜਿਹੜੀਆਂ ਜਿਹੜੀਆਂ ਡਿਮਾਂਡਸ ਨੇ ਮੁਲਾਜ਼ਮਾਂ ਪੈਨਸ਼ਨ ਦੀਆਂ, ਇਸ ਪੱਤਰ ਦੇ ਵਿੱਚ ਪੂਰੀ ਜਿਹੜੀ ਹੈ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਜੇਕਰ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲੈਣਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅੱਜ ਦੇ ਪੱਤਰ ਜਿਹੜਾ ਜਾਰੀ ਹੋਇਆ ਪੰਜਾਬ ਸਰਕਾਰ ਵਿੱਤ ਵਿਭਾਗ, ਮਿਤੀ ਤੁਸੀਂ ਦੇਖ ਸਕਦੇ ਹੋ ਬਾਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਤੇ ਵਿਸ਼ਾ ਹੈਗਾ ਵਿੱਤ ਵਿਭਾਗ ਦੇ ਜਿਹੜੋਂ ਵੱਲੋਂ ਜਿਹੜੀ ਹਦਾਇਤ ਸਤਾਰਾਂ ਸੱਤ ਦੋ ਹਜ਼ਾਰ ਵੀਹ ਦੇ ਸਨਮੁਖ ਹੈ, ਜਿਹੜਾ ਸੱਤਵਾਂ ਸੈਂਟਰਲ ਪੇ ਕਮਿਸ਼ਨ ਦੇ ਪੈਟਰਨ ਤੇ ਨਿਰਧਾਰਤ ਕੀਤੇ ਗਏ ਜਾਣ ਵਾਲੇ ਤਨਖਾਹ ਸਕੇਲਾਂ ਪ੍ਰਤੀ ਵਿਭਾਗੀ ਸੇਵਾ ਨਿਯਮਾਂ ਦੇ ਵਿੱਚ ਬਣਦੀ ਸੋਧ ਕਰਨ ਸੰਬੰਧੀ। ਤਾਂ ਕਈ ਇਸ ਪੱਤਰ ਦੇ ਵਿੱਚ ਤਾਂ ਪੰਜਾਬ ਰਾਜ ਦੇ ਸਮੂਹ ਵਿਭਾਗਾਂ ਦੇ ਪ੍ਰਬੰਧਕ ਸਕੱਤਰ ਕਿਰਪਾ ਕਰਕੇ ਵਿਸ਼ਾ ਅੰਕਿਤ ਮਾਮਲੇ ਆ ਜਿਹੜਾ ਸੰਬੰਧੀ ਜਿਹੜਾ ਵਿੱਤ ਵਿਭਾਗ ਦੇ ਪੱਤਰ ਜਿਹੜੇ ਹੈ ਇਕੱਤੀ ਇੱਕ ਦੋ ਹਜ਼ਾਰ ਪੱਚੀ ਅਤੇ ਸਕੱਤਰ ਖਰਚਾ ਵਿੱਤ ਵਿਭਾਗ ਦੇ ਅੱਧ ਸਰਕਾਰੀ ਪੱਤਰ ਨੰਬਰ ਮਿਤੀ ਤਿੰਨ ਤਿੰਨ ਜਿਹੜਾ ਦੋ ਹਜ਼ਾਰ ਪੱਚੀ ਪੱਤਰ ਮਿਤੀ ਜਿਹੜੀ ਸੱਤ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵੱਲ ਧਿਆਨ ਦੇਣ ਦੀ ਜਿਹੜੀ ਹੈ ਕਿਰਪਾਲਤਾ ਕੀਤੀ ਜਾਵੇ। ਪੁਆਇੰਟ ਨੰਬਰ ਦੋ ਦੇ ਵਿੱਚ ਲਿਖਿਆ ਗਿਆ ਕਿ ਵਿੱਤ ਵਿਭਾਗ ਦੇ ਹਵਾਲੇ ਅਧੀਨ ਪੱਤਰ ਮਿਤੀ ਇਕੱਤੀ ਜਨਵਰੀ ਦੋ ਹਜ਼ਾਰ ਪੱਚੀ ਦੇ ਰਾਹੀਂ ਸਮੂਹ ਪ੍ਰਬੰਧਕੀ ਵਿਭਾਗਾਂ ਨੂੰ ਇਹ ਹਦਾਇਤ ਕੀਤੀ ਗਈ ਸੀ ਕਿ ਉਹ ਵਿੱਤ ਵਿਭਾਗ ਦੀਆਂ ਹਦਾਇਤਾਂ ਮਿਤੀ ਸਤਾਰਾਂ ਸੱਤ ਦੋ ਹਜ਼ਾਰ ਵੀਹ ਦੀ ਪਾਲਣਾ ਕਰਦੇ ਹੋਏ ਆਪਣੇ ਵਿਭਾਗਾਂ ਦੇ ਲਈ ਸੱਤਵੇਂ ਸੈਂਟਰਲ ਪੇ ਕਮਿਸ਼ਨ ਦੇ ਪੈਟਰਨਾਂ ਤੇ ਨਿਰਧਾਰਿਤ ਹੋਏ ਤਨਖਾਹ ਸਕੇਲਾਂ ਨੂੰ ਆਪਣੇ ਵਿਭਾਗਾਂ ਦੇ ਵਿਭਾਗ ਦੀ ਸੇਵਾ ਨਿਯਮਾਂ ਦੇ ਵਿੱਚ ਦਰਜ ਕਰਨ ਸੰਬੰਧੀ ਸੇਵਾ ਨਿਯਮਾਂ ਦੇ ਵਿੱਚ ਸੋਧ ਕਰਨ ਸੰਬੰਧੀ ਲੋੜੀਂਦੀ ਜਿਹੜੀ ਹੈ ਕਾਰਵਾਈ ਜਿਹੜੀ ਹੈ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਜਿਹੜੀ ਹੈ ਅਮਲ ਦੇ ਵਿੱਚ ਲਿਆਂਦੀ ਜਾਵੇ ਤੇ ਇਸ ਪ੍ਰਬੰਧਕੀ ਕਾਰਵਾਈ ਰਿਪੋਰਟ ਜਿਹੜੀ ਹੈ, ਪਰੰਤੂ ਪ੍ਰਬੰਧਕੀ ਵਿਭਾਗਾਂ ਨੂੰ ਇਹ ਵੀ ਜਿਹੜੀ ਹਦਾਇਤ ਕੀਤੀ ਗਈ ਹੈ ਵੱਖ-ਵੱਖ ਜਿਹੜੇ ਆ ਸੱਤਵੇਂ ਸੈਂਟਰ ਪੇ ਕਮਿਸ਼ਨ ਦੇ ਪੈਟਰਨ ਤੇ ਨਿਰਧਾਰਤ ਦੀ ਤਨਖਾਹ ਸਕੇਲਾਂ ਨੂੰ ਵਿਭਾਗੀ ਸੇਵਾ ਨਿਯਮਾਂ ਦੇ ਵਿੱਚ ਦਰਜ ਕਰਨ ਦੇ ਲਈ ਜਿਹੜੀ ਹੈ ਸੋਧ ਕਰਨ ਦੀ ਲੋੜੀ ਜਿਹੜੀ ਲੋੜੀਂਦੀ ਜਿਹੜੀ ਕਾਰਵਾਈ ਪੂਰੀ ਹੋਣ ਉਪਰੰਤ ਜਿਹੜੀ ਹੈ ਅਗਲੀ ਕਾਰਵਾਈ ਜਿਹੜੀ ਹੈ ਕੀਤੀ ਜਾਵੇ। ਤਾਂ ਇੰਨਾ ਗੰਭੀਰ ਮਾਮਲਾ ਹੋਣ ਦੇ ਬਾਵਜੂਦ ਵੀ ਜਿਹੜੀ ਪ੍ਰਬੰਧਕੀ ਵਿਭਾਗਾਂ ਤੋਂ ਆਪਣੇ ਵਿਭਾਗ ਦੀ ਜਿਹੜੀ ਸੇਵਾ ਨਿਯਮਾਂ ਦੇ ਵਿੱਚ ਸੋਧ ਕਰਨ ਪਾਬੰਦੀ ਜਿਹੜੀ ਸੰਬੰਧੀ ਕੋਈ ਵੀ ਕਾਰਵਾਈ ਜਿਹੜੀ ਰਿਪੋਰਟ ਜਿਹੜੀ ਰਿਪੋਰਟ ਤਜਵੀਜ਼ ਵਿੱਤ ਵਿਭਾਗ ਨੂੰ ਪ੍ਰਾਪਤ ਨਹੀਂ ਹੋਈ ਹੈ। ਤਾਂ ਇਸ ਸੰਬੰਧੀ ਹੁਣ ਜਿਹੜੀ ਮਾਨਯੋਗ ਮੁੱਖ ਸਕੱਤਰ ਜਿਹੜੀ ਪੰਜਾਬ ਦੇ ਵੱਲੋਂ ਜੋ ਚੌਵੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਸਮਾਂ ਸਵੇਰੇ ਸਾਢੇ ਗਿਆਰਾਂ ਵਜੇ ਜਿਹੜਾ ਹੈ ਸਿਵਲ ਸਕੱਤਰ ਵਿਖੇ ਜਿਹੜੀ ਹੈ ਮੀਟਿੰਗ ਨਿਸ਼ਚਿਤ ਕੀਤੀ ਗਈ ਹੈ। ਤਾਂ ਇਸ ਸੰਬੰਧੀ ਵਿਭਾਗਾਂ ਨੂੰ ਇਹ ਵੀ ਹਦਾਇਤ ਹੋਈ ਹੈ ਕਿ ਸਾਰੇ ਜਿਹੜੇ ਬੋਰਡ ਕਾਰਪੋਰੇਸ਼ਨ ਨੇ ਤੇ ਅਦਰਸ ਨੇ, ਐਂਟੀਜ਼ ਨੇ ਜਿਹੜੀ, ਉਹਨਾਂ ਦੀ ਵਿਭਾਗੀ ਸੇਵਾ ਨਿਯਮਾਂ ਵਿੱਚ ਸੋਧ ਸੰਬੰਧੀ ਸਟੇਟ ਰਿਪੋਰਟ ਜਿਹੜੀ ਹੈ ਉਹ ਚੌਦਾਂ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਅਪਡੇਟ ਕਰਨ ਦੀ ਖੇਚਲ ਕੀਤੀ ਜਾਵੇ। ਇਸ ਤੋਂ ਬਾਅਦ ਪ੍ਰਾਪਤ ਹੋਈ ਜਿਹੜੀ ਸੂਚਨਾ ਨੂੰ ਨਹੀਂ ਵਿਚਾਰਿਆ ਜਾਵੇਗਾ। ਤਾਂ ਇਸ ਸੰਬੰਧੀ ਦੇਖ ਸਕਦੇ ਹੋ ਤੁਸੀਂ, ਕੁਝ ਜਿਹੜੀ ਕਾਲਮ ਜਿਹੜੇ ਨੇ ਦਿੱਤੇ ਗਏ ਨੇ, ਜਿੱਥੇ ਸਟੇਟ ਸਪੋਰਟ ਜਿਹੜੀ ਹੈ ਉਹ ਭਰਨੀ ਹੋਵੇਗੀ ਛੇਵੇਂ ਪੇ ਕਮਿਸ਼ਨ ਅਕੋਰਡਿੰਗ, ਸੱਤਵੇਂ ਪੇ ਕਮਿਸ਼ਨ ਅਕੋਰਡਿੰਗ ਹੈ ਜਿਹੜੀ ਉਹ। ਇਸ ਤੋਂ ਇਲਾਵਾ ਚੌਵੀ ਅਪ੍ਰੈਲ ਨੂੰ ਅਹਿਮ ਮੀਟਿੰਗ ਜਿਹੜੀ ਉਹ ਹੋ ਸਕਦੀ ਹੈ। ਇੱਕ ਬਹੁਤ ਹੀ ਮਹੱਤਵਪੂਰਨ ਜਿਹੜਾ ਸਾਹਮਣੇ ਪੱਤਰ ਆ ਰਿਹਾ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਅਪਡੇਟ ਵਧੀਆ ਜੀ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਲਈ। ਬਣੇ ਰਹਿਣਾ ਚੈਨਲ ਦੇ ਨਾਲ, ਚੈਨਲ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।